ਦੇ ਪ੍ਰਧਾਨ ਜਸਵਿੰਦਰ ਸਿੰਘ ਬਰਾਸ ਤੁਹਾਨੂੰ ਸਾਰੇ ਸਾਕੇ ਤੋਂ ਜਾਣੂ ਕਰਵਾ ਚੁੱਕੇ ਨੇ ਕਿ ਕਿਵੇਂ ਹੀ ਪ੍ਰਧਾਨ ਹਰਜਿੰਦਰ ਸਿੰਘ ਦੇ ਨਾਲ ਧੱਕਾ ਹੋਇਆ ਤੇ ਉਹਦਾ ਬਿਨਾਂ ਕਸੂਰ ਤੋਂ ਸਿਰ ਪਾੜ ਦਿੱਤਾ ਗਿਆ। ਉਹਦੇ ਟਾਂਕੇ ਲੱਗੇ ਨੇ ਤੇ ਬਹੁਤ ਡੂੰਘੀ ਸੱਟ ਹੈ ਤੇ ਪੁਲਿਸ ਪ੍ਰਸ਼ਾਸਨ ਮਾਇਨਾ 23-24 ਭਰਾਵੋ।
ਗੱਲਬਾਤ ਕਰੋ। ਹੁਣ ਉਹ ਗੱਲਬਾਤ ਕਰਨ ਵਾਸਤੇ ਆਪਣੀ ਜ਼ਿਲ੍ਹੇ ਦੀ ਪੰਜ ਮੈਂਬਰੀ ਟੀਮ ਤੇ ਇਸ ਬਲਾਕ ਨਾਲ ਸੰਬੰਧਿਤ ਦੋ ਆਗੂ, ਪ੍ਰਧਾਨ, ਸਕੱਤਰ, ਸੱਤ ਬੰਦੇ ਨਾਲ ਆਪਣੇ ਸੂਬੇ ਆਗੂ ਜਗਤਾਰ ਸਿੰਘ ਜੀ ਕਾਲਾ ਝਾੜੇ ਹੋਣਗੇ। ਅੱਠੇ ਬੰਦੇ ਆਪਾਂ ਗੱਲਬਾਤ ਕਰਨ ਵਾਸਤੇ ਅੱਗੇ ਜਾਵਾਂਗੇ। ਸੋ ਆਪਾਂ ਉਰੇ ਜਾਬਤੇ ਤੇ ਬਹਿ ਕੇ ਇਸੇ ਤਰ੍ਹਾਂ ਜਿਹੜਾ ਪ੍ਰੋਗਰਾਮ ਹੈ ਉਹ ਆਪਾਂ ਜਾਰੀ ਰੱਖਣਾ ਹੈ। ਜਿਹੜਾ ਘਿਰਾਓ ਹੈ, ਜਦੋਂ ਤੱਕ ਆਪਣੀ ਗੱਲਬਾਤ ਕੋਈ ਹੱਲ ਨਹੀਂ ਹੁੰਦੀ, ਘਿਰਾਓ ਆਪਾਂ ਨੇ ਮੁਕੰਮਲ ਰੱਖਣਾ ਉਸ ਟਾਈਮ ਤੱਕ। ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੁਲਿਸ ਪ੍ਰਸ਼ਾਸਨ ਦੀ ਘਟੀਆ ਕਾਰਵਾਈ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
BKU ਏਕਤਾ ਉਗਰਾਹਾਂ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਆਓ ਜੀ ਪ੍ਰਧਾਨ ਜੀ।
ਸੱਟ ਵੱਜੀ ਹੈ ਭਰਾਵੋ ਸਿਰ ਦੇ ਵਿੱਚ। ਪੁਲਿਸ ਪ੍ਰਸ਼ਾਸਨ ਮਾਇਨਾ ਕੀ ਕਰਦੀ ਹੈ ਤੇ 23-24 ਲਾਉਂਦੀ ਹੈ ਭਰਾਵੋ। ਹਾਲਾਂਕਿ ਜਾਣਕਾਰਾਂ ਦੇ ਅਨੁਸਾਰ ਸਿਰ ਦੇ ਵਿੱਚ ਸੱਟ ਡੂੰਘੀ ਹੋਵੇ ਤੇ ਬਿਨਾਂ ਸ਼ਰਤ 26 ਦਾ ਮਾਇਨਾ ਹੁੰਦਾ ਹੈ ਭਰਾਵੋ, 26 ਲੱਗਦੀ ਹੈ। ਤੇ ਇਹ ਗੱਲ ਕਿੱਧਰ ਨੂੰ ਜਾਂਦੀ ਹੈ? ਇਹ ਗੱਲ ਜਾਂਦੀ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਉੱਤੇ ਇਹਨਾਂ ਸਰਕਾਰਾਂ ਨੇ ਦਬਾਅ ਅਤੇ ਪੁਲਿਸ ਪ੍ਰਸ਼ਾਸਨ ਸਾਡੇ ਜੋ ਮਿਹਨਤਕਸ਼ ਲੋਕ ਨੇ ਉਹਨਾਂ ਦੀ ਸੁਣਵਾਈ ਨਹੀਂ ਕਰਦਾ ਅਤੇ ਅਮੀਰ ਘਰਾਣਿਆਂ ਅਤੇ ਸਰਕਾਰਾਂ ਤੋਂ ਕਿਹਾਂ ਤੋਂ ਇਹ ਫੈਸਲੇ ਲੈਂਦੀ ਹੈ ਭਰਾਵੋ। ਇਹ ਫੈਸਲੇ ਆ ਜਿਹੜੇ ਸਾਨੂੰ ਮਨਜ਼ੂਰ ਨਹੀਂ। ਅਸੀਂ ਜਿਹੜੇ ਮਿਹਨਤਕਸ਼ ਲੋਕ ਹਾਂ, ਹੁਣ ਅਵੇਅਰ ਹੋ ਚੁੱਕੇ ਹਾਂ ਭਰਾਵੋ, ਅਵੇਅਰ। ਦਿੱਲੀ ਦੇ ਵਿੱਚ ਸਾਡੀਆਂ ਕਲਾਸਾਂ ਲੱਗ ਗਈਆਂ, ਸਾਨੂੰ ਆਪਣੇ ਹੱਕਾਂ ਦਾ ਪਤਾ ਲੱਗ ਗਿਆ ਭਰਾਵੋ। ਇਸ ਕਰਕੇ ਅੱਜ ਥਾਣੇ ਦਾ ਘਿਰਾਓ ਕੀਤਾ ਹੈ ਅਤੇ ਅਸੀਂ ਅਵੇਅਰ ਹੋਏ ਹਾਂ ਕਿ ਕੀ ਮਿਹਨਤਕਸ਼ ਲੋਕਾਂ ਦੀ ਸੁਣਵਾਈ ਹੈ ਇਹ ਸੁਣਵਾਈ ਕਿਵੇਂ ਹੈ ਭਰਾਵੋ? ਇਹ ਸੁਣਵਾਈ ਤੁਹਾਡੇ ਇਕੱਠਾਂ ਦੇ ਨਾਲ ਹੈ ਭਰਾਵੋ। ਇਹ ਸੁਣਵਾਈ ਉਗਰਾਹਾਂ ਦੇ ਝੰਡੇ ਤੇ ਡੰਡੇ ਦੇ ਨਾਲ ਹੈ ਭਰਾਵੋ। ਆਪਾਂ ਇਕੱਠੇ ਆ ਤਾਂ 26 ਦਾ ਕੀ, ਇਹ 307 ਇਰਾਦਾ ਕਤਲ ਵੀ ਬਣੂਗੀ ਭਰਾਵੋ, ਲੱਗ ਸਕਦੀ ਹੈ। ਅਚਾਨਕ ਸੱਟ ਮਾਰੀ ਹੈ, ਬੰਦਾ ਮਰ ਵੀ ਸਕਦਾ ਹੈ। ਭਰਾਵੋ, ਸਾਨੂੰ ਕੀੜੇ ਮਕੌੜਿਆਂ ਦੇ ਵਾਂਗ 23 24 ਤੇ ਹੀ ਕਹਿੰਦੇ ਜਾਓ, ਅਸੀਂ ਜੋ ਕਰਨਾ ਸੀ ਕਰਤਾ। ਇਹ ਨਹੀਂ ਮਨਜ਼ੂਰ ਸਾਨੂੰ। ਪ੍ਰਸ਼ਾਸਨ ਨੂੰ ਕਹਿਤਾ ਕਿ ਭਰਾਵੋ, ਇਹ 23 24 ਨਹੀਂ ਮਨਜ਼ੂਰ ਤੇ ਤੁਹਾਨੂੰ ਵਧਾਉਣਾ ਪਊਗਾ, ਜੋ ਵੀ ਇਹ 26 ਦਾ ਮਾਇਨਾ ਜਾਂ 307 ਲਾਉਣੀ ਪਊਗੀ ਭਰਾਵੋ। ਇਹ ਹੁਣੇ ਅੰਦਰੋਂ ਗੱਲ ਆਈ ਹੈ। 3 ਦਿਨ ਹੋ ਗਏ ਕਿਸਾਨਾਂ ਨੂੰ ਬੈਠਿਆਂ, 3 ਦਿਨ ਹੋ ਗਏ।
ਸਾਰੇ ਬੰਦਿਆਂ ਨੂੰ ਕਹਿ ਇੱਧਰ ਜਿਹੜੇ ਨੇ ਪਿੱਛੇ ਵੀ ਇਹ ਭਾਈ ਇੱਧਰ ਬੈਠੋ ਆ ਕੇ ਇੱਥੇ।
ਭਰਾਵੋ, ਇੱਕ ਬੇਨਤੀ ਕੀਤੀ ਜਾਂਦੀ ਹੈ ਮੇਰੇ ਕਿਸਾਨ ਭਰਾਵਾਂ ਨੂੰ, ਨਿਮਰਤਾ ਸਹਿਤ ਬੇਨਤੀ ਹੈ ਕਿ ਭਰਾਵੋ, ਜੋ ਪਿੱਛੇ ਬੰਦੇ ਖੜੇ ਨੇ ਆਪਣੇ ਭਰਾ, ਉਹ ਜਾਬਤੇ ਦੇ ਵਿੱਚ ਆ ਕੇ ਇੱਧਰ ਪੰਡਾਲ ਦੇ ਵਿੱਚ ਸਜਣ ਤੇ ਧਰਨੇ ਦਾ ਮਾਹੌਲ ਧਰਨੇ ਦਾ ਸਾਜਿਆ ਜਾਵੇ ਤੇ ਸਾਡੀ 5 ਮੈਂਬਰੀ ਕਮੇਟੀ, 7 ਮੈਂਬਰੀ ਕਮੇਟੀ ਅੰਦਰ ਜਾ ਕੇ ਗੱਲਬਾਤ ਕਰੂਗੀ। ਭਰਾਵੋ, ਅਸੀਂ ਮਿਹਨਤਕਸ਼ ਲੋਕ ਇਕੱਠੇ ਹੋ ਗਏ ਹਾਂ। ਹੁਣ ਗੱਲ ਆਈ ਹੈ ਮਾਇਨੇ ਦੀ। ਇਹ ਮਾਇਨਾ ਜਾ ਕੇ ਅੰਦਰ ਗੱਲ ਕਰਨਗੇ। ਸਾਡੇ ਬੁਲਾਏ ਨੇ ਬੁਲਾਰੇ ਕਿ 3 ਦਿਨ ਹੋ ਗਏ ਧਰਨੇ ਨੂੰ ਚੱਲੇ ਨੂੰ, ਚੌਥੇ ਦਿਨ ਦੇ ਵਿੱਚ ਸ਼ਾਮਲ ਹੋ ਗਿਆ। ਭਰਾਵੋ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਜਦੋਂ ਅੱਜ ਇਹਨਾਂ ਨੂੰ ਇਹਨਾਂ ਗੇਟ ਘੇਰਿਆ ਤੇ ਅੱਜ ਕਹਿੰਦੇ ਗੱਲ ਕਰਨ ਲਈ ਤਿਆਰ ਆ ਤੇ ਥਾਣੇਦਾਰ ਸਾਹਿਬ ਵੀ ਆ ਗਏ ਨੇ। ਭਰਾਵੋ, 3 ਦਿਨ ਦੇ ਵਿੱਚ ਕਿਸੇ ਨੇ ਸਾਰ ਨਹੀਂ ਲਈ ਕਿ ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਕੀ ਕਰਨ ਆਏ ਹੋ। ਭਰਾਵੋ, ਇਹ ਐਵੇਂ ਹੀ ਜਾਣਦੇ ਨੇ ਕਿ ਆਪੇ ਬਹਿ ਕੇ ਚਲੇ ਜਾਣਗੇ, ਇਹਨਾਂ ਦਾ ਧਰਨੇ ਲਾਉਣਾ ਕੰਮ ਹੈ। ਨਹੀਂ ਭਰਾਵੋ, ਇਹ ਸਾਡੀ ਅਨਸਰ ਦੀ ਲੋੜ ਹੈ, ਅਨਸਰ ਦੀ, ਕਿਉਂਕਿ ਸਰਕਾਰਾਂ ਦਾ ਜੋ ਜਾਬਰ ਹੈ, ਜ਼ੁਲਮ ਹੈ, ਇਹ ਸਿਖਰਾਂ ਤੇ ਆ ਚੁੱਕਿਆ ਭਰਾਵੋ। ਹੁਣ ਸਰਕਾਰ ਆਈ ਹੈ, ਸਿਆਣੇ ਬੰਦਿਆਂ ਦੇ ਕਹਿਣ ਦੇ ਨਾਲ ਕੰਜ ਲਾਹ ਕੇ ਡੰਗ ਹੋਰ ਵੀ ਤਿੱਖਾ ਹੋਊਗਾ। ਇਹ ਡੰਗ ਦਾ ਮੁਕਾਬਲਾ ਕਰਨ ਦੇ ਵਾਸਤੇ ਭਰਾਵੋ, ਅਵੇਸਲੇ ਨਾ ਹੋ ਜਾਓ, ਤਕੜੇ ਹੋ ਜਾਓ, ਤਕੜੇ। ਆਪਣੀਆਂ ਉਹੀ ਸੋਟੀਆਂ, ਝੰਡਾ ਡੰਡਾ ਕਾਇਮ ਰੱਖੋ। ਫੈਸਲੇ ਜੋ ਹੋਣੇ ਨੇ, ਲੈਣੇ ਆ, ਉਹ ਝੰਡੇ ਡੰਡੇ ਦੇ ਹਿਸਾਬ ਨਾਲ ਲੈਣੇ ਆ ਭਰਾਵੋ। ਆਪਾਂ ਮਿਹਨਤਕਸ਼ ਲੋਕਾਂ ਨੇ ਇਹ ਇਕੱਠ ਦੇ ਨਾਲ ਇਹ ਜੋ ਆਪਣਾ ਇਹਦੇ ਵਿੱਚ ਵਾਧਾ ਕਰਾਉਣਾ ਹੈ ਅਤੇ ਹੁਣ ਗੱਲਬਾਤ ਦੇ ਲਈ ਜਾਣਗੇ ਭਰਾਵੋ। ਅਤੇ ਅਸੀਂ ਕਹਿੰਦੇ ਆ ਕਿ ਸਰਕਾਰਾਂ ਇਸ ਤਰ੍ਹਾਂ ਜ਼ੁਲਮ ਜਿਹੜਾ ਗਰੀਬ ਲੋਕਾਂ ਦੇ ਢਾਹ ਰਹੀਆਂ, ਨਾ ਢਾਉਣ। ਅਸੀਂ ਤਾਂ ਕਹਿੰਦੇ ਸੀ, ਪਰ ਨਹੀਂ, ਅਸੀਂ ਤਕੜੇ ਹੋਈਏ ਅਤੇ ਜ਼ੋਰ ਲਾ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਝੰਡਾ ਬੁਲੰਦ ਕਰੀਏ ਅਤੇ ਇਕੱਠੇ ਹੋ ਜਾਈਏ। ਇਹ ਨਾ ਆਖੀਏ ਕਿ ਫਲਾਣਾ ਬਣ ਗਿਆ ਮੰਤਰੀ, ਢਿਕੜਾ ਬਣ ਗਿਆ। ਨਹੀਂ ਭਰਾਵੋ, ਇਹ ਵੋਟਾਂ ਦਾ ਸਿਲਸਿਲਾ ਬਿਲਕੁਲ ਝੂਠ ਹੈ। ਇਹ ਬਿਲਕੁਲ ਆਪਾਂ ਨੂੰ ਇੱਕ ਝਕਾਨੀ ਦੇਣ ਵਾਸਤੇ ਹੈ, 5 ਸਾਲਾਂ ਦੇ ਵਿੱਚ ਪਿੱਛੋਂ ਗੁੱਸਾ ਠੰਡਾ ਕਰਨ ਦੇ ਵਾਸਤੇ ਹੈ ਅਤੇ ਇਹ ਆਪਣੇ ਮਾਫਕ ਨਹੀਂ ਹੈ। ਇਸ ਕਰਕੇ ਆਪਾਂ ਜਥੇਬੰਦਕ ਲੋਕ ਹਾਂ, ਲੜਦੇ ਰਹਾਂਗੇ ਅਤੇ ਲੜਦੇ ਰਹੇ ਹਾਂ ਭਰਾਵੋ, ਆਪਣੇ ਹੱਕ ਵੀ ਲਵਾਂਗੇ ਝੰਡੇ ਤੇ ਡੰਡੇ ਦੇ ਨਾਲ ਅਤੇ ਦਿੱਲੀ ਸਰਕਾਰ ਨੂੰ ਝੁਕਾ ਕੇ ਵੀ ਆਏ ਹਾਂ। ਜਿਹੜੀ ਸਰਕਾਰ ਹੁਣ ਬਣੀ ਹੈ, ਮੋਦੀ ਸਰਕਾਰ, ਕਹਿੰਦੇ ਜੀ ਮੋਦੀ ਆ ਗਿਆ ਤੀਜੀ ਵਾਰ, ਆਵੇ 10 ਵਾਰੀ ਆਵੇ, ਸਾਨੂੰ ਕੋਈ ਪਰਵਾਹ ਨਹੀਂ। ਅਸੀਂ ਤੇ ਝੰਡੇ ਤੇ ਡੰਡਾ ਕਾਇਮ ਰੱਖਣਾ। ਜਦ ਵੋਟਾਂ ਦੇ ਵਿੱਚ ਸਾਡਾ ਇੰਟਰਸਟ ਹੀ ਨਹੀਂ ਹੈ, ਫਿਰ ਸਾਨੂੰ ਕੀ ਕੋਈ ਆਵੇ ਤੇ ਕੋਈ ਜਾਵੇ। ਭਰਾਵੋ, ਤੁਸੀਂ ਤਕੜੇ ਰਹੋ, ਇਕੱਠ ਰੱਖੋ। ਇਕੱਠ ਦੇ ਨਾਲ, ਏਕੇ ਦੇ ਨਾਲ, ਆਪਣੇ ਬਲ ਦੇ ਨਾਲ ਆਪਾਂ ਫੈਸਲੇ ਅਤੇ ਆਪਣੀਆਂ ਜਿੱਤਾਂ ਕਰਾਂਗੇ ਹਾਸਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।